ਹਾਂਜੀ ਸਤਿ ਸ਼੍ਰੀ ਅਕਾਲ ਨੂੰ ਸੋ ਸਾਰਿਆਂ ਨੂੰ ਅਹ ਜਿਹੜਾ ਵਿਆਹ ਦਾ ਮੇਰੇ ਨਾਲ ਮੁਖਿਆ ਇਹਨਾਂ ਦਾ ਬਹੁਤ ਵੱਡਾ ਜਿਹੜਾ ਪਾਪਾ ਜਿਹੜਾ ਦਸਾਂ ਗੁਰੂਆਂ ਤੋਂ ਵੀ ਵੱਡਾ ਕ੍ਰਿਸ਼ਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਵੀ ਵੱਡਾ ਅਧਰਜਾ ਲੈ ਕੇ ਬੈਠਾ ਆਉਂਦਾ ਸੋ ਬਹੁਤ ਨੰਗਾ ਹੋ ਚੁੱਕਿਆ ਉਹਦੇ ਕਾਫੀ ਚੀਜ਼ਾਂ ਬਾਹਰ ਆ ਗਈਆਂ ਲੋਕਾਂ ਨੇ ਉਹਦੇ ਖਿਲਾਫ ਕਾਫੀ ਕੇਸ ਕੀਤੇ ਹੋਏ ਸੀ ਬਹੁਤ ਲੋਕ ਹੋਂਦ ਤੱਕ ਜਿਹੜੀ ਜ਼ਮੀਨਾਂ ਤੇ ਉਹਨੇ ਕਬਜ਼ੇ ਕੀਤੇ ਜ਼ਬਰਦਸਤੀ ਬਹੁਤ ਚੀਜ਼ਾਂ ਬਾਹਰ ਆ ਰਹੀਆਂ ਹਨ ਕਿ ਮੇਰੇ ਪਾਸ ਸਰਸੇ ਵਾਲੇ ਕਹਿੰਦੇ ਸਰਸੇ ਵਾਲਾ ਯਾਸ਼ਾ ਜਨਾਨੀਆਂ ਨੇ ਯਾਸ਼ੀਆਂ ਕਰਦਾ ਫਲਾਣਾ ਤੇ ਖੜਾ ਤੇ ਆਪਾਂ ਕਹਿੰਨੇ ਵੀ ਵਿਆਸ ਵਾਲੇ ਬਾਰੇ ਵੀ ਦੀ ਗੱਲ ਨਹੀਂ ਸੁਣੀ ਕਦੀ ਵੀ ਇਹ ਜਨਾਨੀ ਬਾਜ ਨਹੀਂ ਇਹ ਦੇਖੋ ਦੁਨੀਆ ਦਾ ਜਿਹੜਾ ਵੀ ਮਰਤ ਬਿਲੀਅਨਰ ਹੋਊਗਾ ਗੱਲ ਥੋੜੀ ਆ ਪਰ ਟਕਾ ਕੇ ਕਰਨ ਲੱਗੀ ਹੁਣ ਗੱਲ ਨੂੰ ਹਾਜਮਾ ਰੱਖਿਓ ਦਿਲ ਦੀ ਧੜਕਣਾਂ ਤੇ ਹੱਥ ਰੱਖ ਲਓ ਗੱਲ ਬਾਲੀ ਔਖੀ ਆ ਸ਼ਾਇਦ ਮਤ ਵੀ ਤੁਹਾਨੂੰ ਇਹ ਡਾਈਜੈਸਟ ਨਾ ਹੋਵੇ ਪਰ ਡਾਈਜੈਸਟ ਕਰਨੀ ਪੈਣੀ ਸੱਚ ਸੱਚ ਹੁੰਦਾ ਹੈ ਦੁਨੀਆਂ ਦਾ ਕੋਈ ਵੀ ਮਰਦ ਬਿਲੀਅਨਰ ਹੋਵੇ ਪਾਤ ਬੇਸ਼ਮਾ ਦੌਲਤ ਪੈਸਾ ਹੋਵੇ ਕਿਆਸ਼ੀ ਜ਼ਰੂਰ ਕਰਦਾ ਕੁੜੀਆਂ ਨਾਲ ਇਹ ਗੱਲ ਮੇਰੀ ਯਾਦ ਰੱਖਿਓ ਕਹਿੰਦੇ ਲੋਕਾਂ ਦੇ ਮੂਰੇ ਬਾਪੇ ਦਾ ਚੋਣਾ ਤੇ ਪਰਦੇ ਦੇ ਪਿੱਛੇ ਬੜਾ ਹੀ ਵੱਡਾ ਛੋੜਾ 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 ਸੋ ਬਿਲਕੁਲ ਜੀ ਸੋ ਰਾਜੇ ਮਹਾਰਾਜਿਆਂ ਕੋਲ ਕਿੰਨੀਆਂ-ਕਿੰਨੀਆਂ ਰਾਣੀਆਂ ਹੁੰਦੀਆਂ ਸੀ ਹਰਮ ਦੇ ਵਿੱਚ ਕਿੰਨੀਆਂ ਜਨਾਨੀਆਂ ਹੁੰਦੀਆਂ ਸੀ ਕਿਉਂ ਰਾਜੇ ਮਹਾਰਾਜੇ ਸੀ ਤਾਂ ਇਸ ਤਰ੍ਹਾਂ ਦੇ ਰਾਜੇ ਆਦੇ ਧਰਤੀ ਦੇ ਬੜੇ ਜਿਹੜੇ ਬਾਬਾ ਜੀ ਹੈਗਾ ਇਹ ਗੁਰਿੰਦਰ ਵੀ ਇਹ ਇੰਡੀਆ-ਇੰਡੀਆ ਵਿੱਚ ਨਹੀਂ ਜਨਾਨੀਆਂ ਨੂੰ ਲਾਈਕ ਕਰਦਾ ਨਾ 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 ਕਹਿੰਦਾ ਇੰਡੀਆ ਦੇ ਜਨਾਨੀਆਂ ਤਾਂ ਮੁਸ਼ਕੀਆਂ ਬਹੁਤ ਹੁੰਦੀਆਂ ਮੈਂ ਨਹੀਂ ਕਹਿੰਦੀ ਸੌ ਲੱਗੇ ਧਰਮ ਦਾਜ ਮਰ ਜਿਵੇਂ ਝੂਠ ਬੋਲਾਂ ਇਹ ਕਹਿੰਦਾ ਇਹ ਸਪੇਨ ਵਿੱਚ ਰਹਿੰਦਾ ਹੈ ਸਪੇਨ ਦੇ ਵਿੱਚ ਇਹਦੇ ਬਹੁਤ ਵੱਡਾ ਕਾਰੋਬਾਰ ਹੈ ਜਿਹਦੇ ਵਿੱਚ ਪਾਰਟਨਰਸ਼ਿਪ ਮੰਜੀਠੀਆ ਦੀ ਵੀ ਹੈ ਜੋ ਅਸਲਕਾਬੀ ਕਿਸੇ ਕੋ ਪਤਾ ਨਹੀਂ تھا ਪਤਾ ਚਲ ਗਿਆ ਹੁਣ ਚਲ ਗਿਆ ਬਾਤ ਨਿਕਲੀਏ ਨਿਕਲੀਏ ਤਾਂ ਨਿਕਲ ਕੇ ਬੜੇ ਦੂਰ

ਕਾਲੇਜ 홀 મે ਬਤਾ ਰਹੀ ਹੂ ਅਬ ਸਡਨਲੀ 2027 ਆਨੇ ਸੇ ਪਹਿਲੇ ਰਾਜਾ ਵੀ ਆ ਗਿਆ 90 ਦਾ ਅੱਛਾ ਮੈਂ ਇੱਕ ਗੱਲ ਦੱਸਦੀ ਆਂ ਆਪਣੇ ਬਾਰੇ ਹੁਣੇ ਮੈਂ ਕਿਹਾ ਵੀ ਨਿਆਸੀ ਜੋਕ ਛੱਡ ਰਹੀ ਐ ਮੈਂ ਸੱਚੀ ਜੋਕਿੰਗ ਦੇ ਮੂਡ ਚ ਬਿਲਕੁਲ ਨਹੀਂ ਐ ਮੇਰੇ ਮੰਮੀ ਨੂੰ ਚਾਹ ਪੁੱਛ ਲਿਓ ਮੇਰਾ ਬਚਪਨ ਤੱਕ ਡ੍ਰੀਮ ਦੇਖਦੀ ਐ ਜਿਹਨੇ ਨਾਬੇਲੇ ਮੁੰਡੇ ਨੇ ਆਪਣਾ ਸੁਪਨਾ ਦੱਸਤਾ ਤੇ ਇਹਨੇ ਨਾਬੇਲੇ ਦੇ ਵਿੱਚ ਰਾਜਾ ਬਣ ਗਿਆ ਹੁਣ ਇਦਾਂ ਤੇ ਇੱਕ ਸੁਪਨਾ ਮੈਨੂੰ ਆਉਂਦਾ ਪਰ ਮੈਂ ਤਾਂ ਕਦੀ ਕਿਸੇ ਨਾਲ ਸ਼ੇਅਰ ਨਹੀਂ ਕੀਤਾ ਮੈਂ ਤਾਂ ਕਿਹਾ ਨਹੀਂ ਮੈਂ ਫਲਾਣੀ ਜਗ੍ਹਾ ਦਾ ਰਾਜਾ ਮੈਨੂੰ ਮਿਲ ਪਰ ਰਾਜਪੜ ਵਾਪਸ ਦੇ ਦੋ ਸੋ ਮੈਨੂੰ ਹਮੇਸ਼ਾ ਇੱਕ ਸੁਪਨਾ ਆਉਂਦਾ ਹੈ ਕਿ ਮੈਂ ਘੋੜੇ ਤੇ ਸਵਾਰ ਹਾਂ ਸ਼ਾਹੀ ਪੋਸ਼ ਜਿਹੜੇ ਸ਼ਾਹੀ ਕੱਪੜਿਆਂ ਵਿੱਚ ਲਪਾਸ ਪਾਇਆ ਹੋਇਆ ਤੇ ਹੱਥ 'ਚ ਮੇਰੇ ਕਰਪਾਨ ਹੈ ਮੈਂ ਕਿਸੇ ਯੁੱਧ ਦੇ ਵਿੱਚ ਹਾਂ ਮੈਂ ਪੂਰੀ ਕਰਪਾਨ ਚਲਾਨੀ ਹੈ ਪੂਰਾ ਯੁੱਧ ਲੜਦਾ ਹੈ ਪਰ ਮੈਂ ਬੰਦਾ ਹੈ ਔਰ ਜਦੋਂ ਮੈਂ ਸਵੇਰੇ ਉੱਠਦੀ ਆ ਮੇਰਾ ਸੱਚੇ ਆ ਰਾਈਟ ਹੈਂਡ ਇੰਨਾ ਦੁੱਖ ਰਿਆ ਹੁੰਦਾ ਮੈਂ ਆਪਣੀ ਮਦਰ ਨੂੰ ਦੱਸਦੀ ਨਹੀਂ ਮੰਮੀ ਮੇਰਾ ਹੱਥ ਬਹੁਤ ਦੁਖ ਰਿਆ ਹੈ ਕਹਿੰਦੇ ਕਿਉਂ ਤੂੰ ਇੱਕ ਪਾਸੇ ਸੁੱਤੀ ਹੋਣੀ ਆ ਮੈਂ ਕਹਾ ਨਹੀਂ ਮੈਂ ਕਹਾ ਮੈਂ ਸੌਰੀ ਰਾਤ ਮੈਂ ਕਹਾ ਯੁੱਧ ਲੜਿਆ ਕਿਰਪਾਨ ਲੈ ਕੇ ਘੋੜੇ ਤੇ ਬਹਿ ਕੇ ਔਰ ਸੱਚੇ ਇਸ ਜਨਮ ਦੇ ਵਿੱਚ ਮੈਂ ਕਦੀ ਵੀ ਕਿਰਪਾਨ ਚਲਾਣੀ ਨਹੀਂ ਸਿੱਖੀ ਪਰ ਦਾਓ ਪੇਚ ਸਾਰੇ ਆਉਂਦੇ ਆ ਜੇ ਕੋਈ ਬੰਦਾ ਮੰਨ ਲਓ ਕਿਰਪਾਨ ਲੈ ਕੇ ਪੈ ਗਿਆ ਮੇਰੇ ਮਗਰ ਤੇ ਮੇਰੇ ਹੱਥ 'ਚ ਕਿਰਪਾਨ ਆ ਕਸਮ ਉਸ ਖੁਦਾ ਬਣਾਉਣ ਵਾਲੇ ਦੀ ਵੀ ਬੰਦਾ ਵੱਢ ਦੂੰਗੀ ਇਹਨਾ ਹੁਨਰ ਆ ਮੇਰੇ ਕੋਲ ਕਰਪਾਨ ਚਲਾਉਂਦਾ ਪਰ ਮੈਂ ਸਿੱਖਿਆ ਨਹੀਂ ਲਈ ਸੋ ਕਈ ਵਾਰ ਪਿਛਲੇ ਜਨਮ ਨੇ ਕੁਝ ਚੀਜ਼ਾਂ ਇਨਸਾਨ ਦੇ ਨਾਲ ਅਗਲੇ ਜਨਮ 'ਚ ਆਂਦੀਆਂ ਹਨ ਉਹਨਾਂ ਉਸ ਚੀਜ਼ ਦਾ ਗਿਆਨ ਹੁੰਦਾ ਹੁਣ ਮੈਂ ਸੋਚਿਆ ਵੀ ਮੈਂ ਕਿਹੜੇ ਦੇਸ਼ ਦਾ ਰਾਜਾ ਹੋ ਸਕਦਾ ਹਾਂ ਕੀ ਮਹਾਰਾਣਾ ਪ੍ਰਤਾਪ ਜੀ ਦਾ ਵੰਸ਼ਾਜ ਆ ਮੈਂ ਇਹ ਕਿ ਹਲਦੀ ਘਾਟੇ ਦਾ ਯੁੱਧ ਲੜਿਆ ਸੀ ਮੈਂ ਮੈਂ ਸੋਚਦੇ ਰਹੀ ਨਹੀਂ ਪਰ ਰਾਜਾ ਨਹੀਂ ਸੀ ਤੈਂ ਮੈਨੂੰ ਇਹ ਲੱਗਦਾ ਜਿਵੇਂ ਕੋਈ ਸੈਨਾਪਤੀ ਅੱਛਾ ਤਕੜਾ ਹੁੰਦਾ ਸੀ ਮੇਰਾ ਕੋਈ ਮੈਂ ਤਾਂ ਪਤਾ ਨਹੀਂ ਦਰੋਂ ਲਪਲਪ ਕੇ ਮਰ ਗਈ ਕਿ ਮੈਂ ਕਿੱਥੇ ਕੇਸ ਪਾਵਾਂ ਫਿਰ ਮੈਂ ਹੁਣ ਪਤਾ ਕੀ ਸੋਚਿਆ ਬਾਬਾ ਜੀ ਗੁਰਵਿੰਦਰ ਢੀਲੋਂ ਬਾਬਾ ਜੀ ਮੈਨੂੰ ਇਦਾਂ ਦਾ ਸੁਪਨਾ ਬਚਪਨ ਤੋਂ ਲੈ ਕੇ ਹੋਂਦ ਤੱਕ ਆ ਰਿਹਾ ਮੇਰਾ ਵੀ ਉਧਾਰ ਕਰੋ ਬਾਬਾ ਜੀ ਉਹਨੂੰ ਨਾਪੇ ਦਾ ਮਹਿਲ ਦਵਾ ਸੋਖਾ ਹੁੰਦਾ ਆਪਣੇ ਮੂਹਰੇ ਬਾਬਾ ਨਾ ਲੈਣਾ ਲੱਛਣ ਸਾਰੇ ਕੰਜਰ ਵਾਲੇ ਚੋਰ ਬੁਜਾਰੀ ਆਇਆ ਦਾ ਪਤੰਦਰ ਦਾ ਕਲੀ ਗੱਡੀ 'ਚ ਹੂਕਦਾ ਵੀ ਜੇ ਤੁਸੀਂ ਪਿੱਛੇ ਨਾਲ ਹਟੇ ਨਹੀਂ ਗੱਡੀ ਤੁਹਾਡੇ ਉਤੋਂ ਦੀ ਕੱਢ ਦੇਣੀ ਹੈ ਚਲ ਐਡੀ ਭਿਆਨਕ ਐਂਟਰੀ ਤਾਂ ਅਸੀਂ ਤੇ ਭੰਨੀ ਮਾਰਦਾ ਫਿਲਮਾਸ਼ਕ ਸ਼ਿਕ ਮਾਰ ਨਹੀਂ ਮਾਰਦਾ ਚੀ ਨੇੜੇ ਮਾਰੀ ਹੈ ਇਹ ਜਦੋਂ ਬਾਬਾ ਗੱਡੀ ਤੋਂ ਆਉਂਦਾ ਨਾ ਨੰਗਦਾ ਗਰੇਂਦਰ ਢਿੱਲੋਂ ਉਹ ਗਾਣਾ ਲਾ ਦਿਆ ਕਰੋ ਕਿਹੜਾ ਉਹ ਗਰੇਂਦਰ ਮੂਵੀ ਦਾ ਹਿਫਤੋ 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 ਫੂਸੂ ਕਿਹੜਾ ਨਾ ਉਹ ਲਾਇਆ ਕਰੋ ਇਹਦੀ ਐਂਟਰੀ ਦੇ ਉੱਪਰ ਸੋ ਬਾਬੇ ਨੇ ਕਿਹਾ ਵੀ ਇਹਦੇ ਕਾਲਜ ਬੜੇ ਆ ਸਕੂਲ ਬੜੇ ਆ ਜੀ ਬਾਹਰ ਇਹਨੂੰ ਉਹ ਤੋਂ ਇਨਕਮ ਆਉਂਦੀ ਆ ਉਹ ਇਨਕਮ ਦੇ ਨਾਲ ਜੀ ਇਹਨੇ ਪੈਸਾ ਬਣਾਇਆ ਆਪਣਾ ਆਮ ਨੋਟ ਬੋਰ ਯਸਟਰਡੇ ਗੁਰਬੰਧਾ ਟੱਲਾ ਬੱਚੇ ਕੋ ਲਾਲਪੋਪ ਦੇ ਰਹੇ ਹੋ ਖਾਣੇ ਕੇ ਲਈਏ लोग खाते होंगे लॉलीपॉप टॉफिया चॉकलेट हमें चॉकलेट पसंद नहीं है समझे अब तो आपके बहुत और बीजेपी का कमाल देखिए जी आई तो बा, तो बा, मेरे बाप की तो बा, मेरे पूरे खानदान की तो बीजेपी का कमाल देखिए आप इलेक्शन आ रहे हैं भाई सत्ताईस में बीजेपी ने तो धमाल ही कर दिया नया राजा खड़ा कर दिया ना बेटा पता लगा बाबा के भी लिंक निकले बीजेपी के साथ जितने बड़े डेरे हैं पंजाब में तुम बक सब जैसे पीने खरीद लिए अपने अंडर कर लिए भगवान मान जी आपका क्या होगा शोले फिल्म का डायलॉग बना का लिया तेरा क्या होगा वो डगी मजीठिया बोलते है। सांभा गलत डायलॉग यूज किया मजीठिया ने सांबा नहीं था सांबा नहीं था कालिया वाला डायलॉग मारना था सो भगवंत मान जी काश नहीं होएगा ਕਿ ਜੇ ਜਨਤਾ ਚਾਹੁੰਦੀ ਹੈ ਪੰਜਾਬ ਦਾ ਸੁਧਾਰ ਕਰਨਾ ਪੰਜਾਬ ਦੇ ਵਿੱਚ ਫਿਰ ਮਾਨ ਸਰਕਾਰ ਆਮ ਸਰਕਾਰ ਨੂੰ ਲਿਆਉਣਾ ਤਾਂ ਜਨਤਾ ਮੂੰਹ ਤੇ ਬਾਬਾ ਜੀ ਬੱਬੀ ਜੀ ਬੱਬੀ ਜੀ ਕਰਦੇ ਹੋ ਸਾਰੇ ਆਪ ਡੇਰੇ ਵਾਲੇ ਨੂੰ ਚੰਗਾ ਐ ਇਹਨਾਂ ਨੂੰ ਆਸਵਾਸ਼ਨ ਦਿਵਾ ਦਿਓ ਕਿ ਜਿੱਥੇ ਤੁਸੀਂ ਕਹੋਗੇ ਅਸੀਂ ਵੋਟਾਂ ਉੱਥੇ ਪਾਵਾਂਗੇ ਸਾਰੇ ਡੇਰੇ ਨੂੰ ਕਹਿ ਦੇਵੇ ਗਾ ਲੋ ਸਤਿਵਿਚਨ ਬਾਬਾ ਜੀ ਜਿੱਥੇ ਤੁਸੀਂ ਕਹੋਗੇ ਬਾਬਾ ਜੀ ਬਾਬਾ ਜੀ ਅਸੀਂ ਵੋਟਾਂ ਉੱਥੇ ਪਾਵਾਂਗੇ ਬਾਬਾ ਜੀ ਐਦਾਂ ਕਹਿ ਕੇ ਜਦੋਂ ਵੋਟ ਪਾਣ ਜਾਣਾ ਆਪਣੇ ਦਿਲ ਦੀ ਸੁਣਿਓ ਦਿਲ ਦੀ ਜੇ ਪੰਜਾਬ ਬਚਾਉਣਾ ਜਿੱਥੇ ਜੀ ਕੀ ਤਾਂ ਪੰਗ ਬੜਾ ਨੱਪਦੇਓ ਬਾਪੇ ਨੂੰ ਬੜਾ ਪਤਾ ਲੱਗਣਾ ਇਹਨਾਂ ਨੂੰ ਬਾਬਿਆਂ ਨੂੰ ਇਹ ਕਹਿੰਦੇ ਡਾਂਗਾ ਲੈ ਕੇ ਤੁਹਾਡੇ ਸਿਰ ਤੇ ਖੜਨਗੇ ਪਾ ਇੱਥੇ ਬੋੜ ਪਾ ਇੱਥੇ ਬੋੜ ਨਾ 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 ਇਹ ਤਾਂ ਹੁਣ ਜਨਤਾ ਨੂੰ ਜਾਗਣਾ ਪੈਣਾ ਕਿਉਂਕਿ ਇਹ ਮੈਦ ਕੀ ਹੈ ਢਿੱਕ ਕਸੂਤੀ ਤੇ ਢਿੱਡੇ ਢੇਡੇ ਖੇਡੀ ਭਾਜੀਪੀ ਵਾਲਿਆਂ ਨੇ ਕਿਉਂ ਕਹਿੰਦੇ ਵੀ ਹਰ ਹਾਲ ਚ ਪੰਜਾਬ ਚਾਣਾ ਹੀ ਆਣਾ ਹਰ ਹਾਲ ਚਾਣਾ ਹਏ ਬੰਦਾ ਉਹ ਤਾਂ ਘਾਨ ਕਰ ਦੇਣਾ ਜੇ ਆਦੇ ਬੜਾ ਕੁਸ਼ ਹੋ ਜਾਣਾ ਪੰਜਾਬੀ ਚ ਐਸੀ ਕੀ ਖਾਸ चीज ਹੈ ਦੱਸੋ ਬੰਦੋ ਕੀ ਖਾਸ चीज ਹੈ ਪੰਜਾਬ ਦੇ ਵਿੱਚ ਪੰਜਾਬੀ ਹੋ ਜਿਹੜੇ ਭਾਜਪਾ ਮਰੇ ਭਈਆ ਤਰਲੇ ਭਾਉਂਦੇ ਵੀ ਸਨੇ ਕੁਰ ਪੰਜਾਬ ਚ ਐਂਟਰੀ ਕਰ ਲੈੰਦੋ ਯਾਰ ਕੀ ਹੈ ਐਸਾ ਵਾਹ ਪਰ ਜੋ ਇਹ ਲੋਕ ਇਤਨਾ ਮਰਤੇ ਹੈ ਇਤਨੀ ਸਟੇਟ ਹੈ ਯਾਰ ਵਾਹ ਜਾ ਕੇ ਭਾਗੋ ਮਰੋ ਜੋ ਕਰਨਾ ਹੈ ਕਰੋ ਸਲਾ ਪੰਜਾਬ ਕੇ ਪਿੱਛੇ ਕਿ ਪੜਦੇ ਹੈ ਇਹ ਲੋਕ ਸੋ ਹੁਣ ਤਾਂ ਵੀ ਲੋਕਾਂ ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਕਿਹਨੂੰ ਚੁਣਨਾ ਕਿਉਂਕਿ ਜੇ ਅੱਜ ਇਹ ਟੀ ਵੱਡੀ ਰਾਜਨੀਤੀ ਆਪ ਸਰਕਾਰ ਨੂੰ ਗਰਾਉਣ ਵਾਸਤੇ ਹੋ ਸਕਦੀ ਹੈ ਭਗਵੰਤ ਮਾਨ ਨੂੰ ਭਜਾਉਣ ਵਾਸਤੇ ਹੋ ਸਕਦੀ ਹੈ ਤਾਂ ਇਹ ਸੋਚ ਲੋ ਵੀ ਜਿਹਨਾਂ ਦੀ ਸਰਕਾਰ ਆ ਗਈ ਜੀਜੇਪੀ ਬੋਲੀ ਦੀ ਹਾਂ ਕਾਂਗਰਸੀ ਤਾਂ ਹੋਏਗਾ ਕਿ ਤੁਹਾਡੇ ਸਾਰਿਆਂ ਦਾ ਰੱਬ ਵੀ ਰੱਖਿਆ ਸੀ ਤਾਂ ਕੈਨੇਡਾ ਵਿੱਚ ਬੈਠੇ ਹੋਏ ਆ ਫਿਰ ਵੀ ਕੋਸ਼ਿਸ਼ ਕਰਦੇ ਆ ਕਿ ਤੁਹਾਡੇ ਹੱਕਾਂ ਵਾਸਤੇ ਬੋਲਾਂ ਲੋਕਾਂ ਨੂੰ ਜਗਾਵਾ ਸੁੱਤੇ ਹੋਏ ਦੇ ਜ਼ਮੀਰ ਜਗਾਵਾ ਪਰ ਕੀ ਤੁਹਾਡੀ ਮਰਜ਼ੀ ਆ। ਹੁਣ ਆ ਜਾਣਗੇ ਚਾਵਲ ਜੇ ਭੜੇ ਜੇ ਥੱਲੇ ਭੂਤ ਲੇ ਕੇ ਗਾਲਾਂ ਕੱਢਣ। ਕਿੰਨੀ ਵਾਰ ਆਖਿਆ ਥੱਕ ਜਾਓਗੇ, ਅੱਕ ਜਾਓਗੇ, ਭੱਜ ਜਾਓਗੇ। ਮੈਨੂੰ ਕੋਈ ਫਰਕ ਨਹੀਂ ਪੈਂਦਾ। ਕਿਉਂਕਿ ਮੈਂ ਇਹ ਦਿਮਾਗ ਦੇ ਵਿੱਚ ਇੱਕ ਗੱਲ ਇੱਥੇ ਕਸਾਈ ਹੋਈ ਆ। ਉੱਤਿਆਂ ਦੇ ਭੌਂਕਣ ਨਾਲ ਹੱਥੀ ਆਪਣੀ ਚਾਲ ਨਹੀਂ ਬਦਲਦਾ। वो चलता है मस्त चलता है मस्त चलता है जैसे मैं चल रही हूँ आप लोग कुत्ते हैं भगवान ने आपको ड्यूटी दी है कि मेरे पेट पीछे आप भोंगे वाऊ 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 कीजिए और मैं मस्त हाथे वाली चाल चलती रहूंगी सो so, पंजाबियों सोचो जरूर कि बहुत कुछ हाल तो पहले पहले पंजाब के होना है तैयारी खिंच लो फुल ऐद की दुश्मन नितन नहीं देना ਕਿਉਂਕਿ ਮੇਰੇ ਸਾਬ ਨਾਲ ਭਗਵੰਤ ਮਾਨ ਇਜ਼ ਅ ਗੁੱਡ ਸੀ ਐ ਇਹ ਮੇਰੀ ਪਰਸਨਲ ਡਵਾਈਸ ਐ ਔਰ ਮਾਨ ਤੋਂ ਵਧੀਆ ਕੋਈ ਸੀ ਐ ਮੈਨੂੰ ਲੱਗਦਾ ਸਟੇਟ ਪੰਜਾਬ ਚ ਕਿਸੇ ਕੋਲ ਹੋਣਾ ਹੈ ਰਾਈਟ